ਗੁਰੂ ਰੂਪ ਸਤ ਸੰਗਤ ਜੀਓ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਆਪ ਜੀ ਬ੍ਰਹਮ ਗਿਆਨੀ ਧੰਨ ਧੰਨ ਬਾਬਾ ਬੁੱਢਾ ਸਾਹਿਬ ਜੀ ਦਾ ਜੀਵਨ ਪ੍ਰਸੰਗ ਸਰਵਣ ਕਰ ਰਹੇ ਹੋ। ਆਪ ਜੀ ਨੇ ਪ੍ਰਸੰਗ ਸਰਵਣ ਕੀਤਾ ਬਾਬਾ ਬੁੱਢਾ ਸਾਹਿਬ ਜੀ ਦੇ ਵੱਡੇ ਸੁਪੁੱਤਰ ਭਾਈ ਸੁਧਾਰੀ ਜੀ ਦੇ ਆਨੰਦ ਕਾਰਜ ਦਾ। ਆਨੰਦ ਕਾਰਜ ਉਪਰੰਤ ਬੱਚੀ ਦਾ ਡੋਲਾ ਵਿਦਾ ਕਰਨ ਵਕਤ ਭਾਈ ਜਿਊਣ ਜੀ ਨੇ ਬਾਬਾ ਬੁੱਢਾ ਸਾਹਿਬ ਜੀ ਅੱਗੇ ਜੋ ਬੇਨਤੀਆਂ ਕੀਤੀਆਂ, ਉਹ ਆਪ ਜੀ ਸਰਵਣ ਕਰ ਚੁੱਕੇ ਹੋ। ਵਿਦਾਇਗੀ ਦਾ ਸਮਾਂ, ਭਾਈ ਸੁਧਾਰੀ ਜੀ ਨੇ ਆਪਣੇ ਸੱਸ ਅਤੇ ਸਹੁਰੇ ਨੂੰ ਨਮਸਕਾਰ ਕੀਤੀ, ਉਹਨਾਂ ਤੋਂ ਅਸ਼ੀਰਵਾਦ ਪ੍ਰਾਪਤ ਕੀਤਾ। ਭਾਈ ਜਿਊਣ ਜੀ ਜੋ ਕਿ ਗੁਰੂ ਕੇ ਪਰਮ ਗੁਰਸਿੱਖ ਨੇ, ਗੁਰਬਾਣੀ ਰਸੀਏ, ਗੁਰਬਾਣੀ ਦੇ ਪਾਵਨ ਸ਼ਬਦਾਂ ਦੇ ਰਾਹੀਂ ਆਪਣੀ ਬੱਚੀ ਨੂੰ ਕੁਝ ਅਸੀਸਾਂ ਦਿੱਤੀਆਂ। ਜਾਇ ਪੁੱਛਹੁ ਸੁਹਾਗਣੀ, ਤੁਸੀਂ ਰਾਵਿਆ ਕਿੰਨੀ ਗੁਣੀ, ਸਹਿਜ ਸੰਤੋਖ ਸਿੰਗਾਰੀਆ ਮਿੱਠਾ ਬੋਲਣੀ, ਪਿਰ ਰੀਸਾਲੂ ਤਾਂ ਮਿਲੈ ਜਾਂ ਗੁਰ ਕਾ ਸ਼ਬਦ ਸੁਣੀ। ਜੋ ਸ੍ਰੀ ਗੁਰੂ ਗ੍ਰੰਥ ਸਾਹਿਬ ਮਹਾਰਾਜ ਜੀ ਦੇ ਪਾਵਨ ਅੰਗ 17 ਦੇ ਉੱਪਰ ਸੋਭਨੀਕ ਹੈ। ਕਵਣ ਸੋ ਅੱਖਰ ਕਵਣ ਗੁਣ ਕਵਣ ਸੋ ਮਣੀਆ ਮੰਤ, ਕਵਣ ਸੋ ਵੇਸੋ ਹਉ ਕਰੀ ਜਿਤ ਵਸ ਆਵੈ ਕੰਤ। ਨਿਮਣ ਸੋ ਅੱਖਰ ਖਵਣ ਗੁਣ ਜਿਹਬਾ ਮਣੀਆ ਮੰਤ, ਇਹ ਤ੍ਰੈ ਭੈਣੇ ਵੇਸ ਕਰ ਤਾਂ ਵਸ ਆਵਈ ਕੰਤ। ਸ੍ਰੀ ਗੁਰੂ ਗ੍ਰੰਥ ਸਾਹਿਬ ਮਹਾਰਾਜ ਜੀ ਦੇ 1383 ਅੰਗ ਦੇ ਉੱਪਰ ਇਹ ਪਵਿੱਤਰ ਸ਼ਬਦ ਸੋਭਨੀਕ ਹੈ। ਭਾਈ ਜਿਊਣ ਜੀ ਅਤੇ ਉਹਨਾਂ ਦੀ ਧਰਮ ਸੁਪਤਨੀ ਨੇ ਗੁਰਬਾਣੀ ਦੀਆਂ ਇਹਨਾਂ ਪਾਵਨ ਅਸੀਸਾਂ ਦੁਆਰਾ ਆਪਣੀ ਬੱਚੀ ਨੂੰ ਡੋਲੀ ਵਿੱਚ ਪਾਇਆ। ਭਾਈ ਜਿਊਣ ਜੀ ਅਤੇ ਉਹਨਾਂ ਦੇ ਭਾਈਚਾਰੇ ਨੇ ਸਿਰ ਝੁਕਾ ਕੇ ਸਾਰੇ ਬਰਾਤੀਆਂ ਅਤੇ ਬਾਬਾ ਬੁੱਢਾ ਜੀ ਅੱਗੇ ਬੇਨਤੀ ਕੀਤੀ ਕਿ ਆਪ ਜੀ ਦੀ ਆਓ ਭਗਤ ਵਿੱਚ ਅਨੇਕਾਂ ਤਰੁੱਟੀਆਂ ਰਹਿ ਗਈਆਂ ਹੋਣਗੀਆਂ, ਸਾਨੂੰ ਭੁੱਲਣਹਾਰ ਜੀਵ ਜਾਣ ਕੇ ਖਿਮਾ ਕਰ ਦਿਓ ਜੀ। ਆਪ ਜੀ ਦੇ ਸ਼ੁਕਰਗੁਜ਼ਾਰ ਹਾਂ ਕਿ ਆਪ ਜੀ ਦੇ ਮੁਬਾਰਕ ਚਰਨ ਸਾਡੇ ਘਰ ਵਿੱਚ ਪਏ ਨੇ ਅਤੇ ਸਾਡਾ ਘਰ ਪਵਿੱਤਰ ਹੋਇਆ ਹੈ। ਅਸੀਸ ਬਖਸ਼ੋ ਕਿ ਸਾਡੀ ਵੀ ਸਿੱਖੀ ਕੇਸਾਂ ਤੇ ਸਵਾਸਾਂ ਦੇ ਨਾਲ ਨਿਭ ਜਾਏ। ਬਾਬਾ ਬੁੱਢਾ ਜੀ ਨੇ ਬਚਨ ਕੀਤਾ ਕਿ ਜੋ ਕਰਤਾਰ ਦੀ ਰਜ਼ਾ ਵਿੱਚ ਰਹੇਗਾ, ਉਹ ਸਦੀਵ ਕਾਲ ਸੁਖੀ ਵਸੇਗਾ। ਬਾਬਾ ਬੁੱਢਾ ਜੀ ਪਿੰਡ ਡੱਗ ਤੂਤ ਤੋਂ ਭਾਨਾ ਤਲਵੰਡੀ ਵੱਲ ਨੂੰ ਰਵਾਨਾ ਹੋਏ। ਰਸਤੇ ਦਾ ਪੰਧ ਮੁਕਾ ਕੇ ਮੰਜ਼ਲਾਂ ਨੂੰ ਸਮਾਪਤ ਕਰਦੇ ਹੋਏ ਆਪਣੇ ਪਿੰਡ ਵਿੱਚ ਪਹੁੰਚੇ। ਮਾਤਾ ਮਰੋਆ ਜੀ ਅਤੇ ਮਾਤਾ ਖੀਵੀ ਜੀ ਨੇ ਮਾਤਾ ਰੂਪ ਕੌਰ ਜੀ ਨੂੰ ਨਾਲ ਲੈ ਕੇ ਭਾਈ ਸੁਧਾਰੀ ਜੀ ਦੀ ਧਰਮ ਸੁਪਤਨੀ ਨੂੰ ਡੋਲੀ ਵਿੱਚੋਂ ਬਾਹਰ ਲਿਆਂਦਾ।
ਭਾਈ ਸੁਧਾਰੀ ਜੀ ਦੀ ਧਰਮ ਸੁਪਤਨੀ ਨੇ ਪਹਿਲਾਂ ਮਾਤਾ ਖੀਵੀ ਜੀ ਨੂੰ ਨਮਸਕਾਰ ਕੀਤੀ, ਝੁਕ ਕੇ ਉਹਨਾਂ ਦੇ ਚਰਨਾਂ ਤੇ ਮੱਥਾ ਟੇਕਿਆ। ਮਾਤਾ ਜੀ ਨੇ ਗਲਵੱਕੜੀ ਵਿੱਚ ਲੈ ਕੇ ਬੱਚੀ ਨੂੰ ਅਸੀਸ ਦਿੱਤੀ ਕਿ ਤੈਨੂੰ ਗੁਰੂ ਚੇਤੇ ਆਵੇ। ਫਿਰ ਮਾਤਾ ਰੂਪ ਕੌਰ ਜੀ ਨੂੰ ਨਮਸਕਾਰ ਕੀਤੀ, ਮਾਤਾ ਜੀ ਤੋਂ ਅਸੀਸ ਪ੍ਰਾਪਤ ਹੋਈ। ਆਪਣੀ ਸੱਸ ਮਾਤਾ ਮਰੋਆ ਜੀ ਦੇ ਕਦਮਾਂ ਉੱਤੇ ਆਪਣਾ ਸਿਰ ਰੱਖਿਆ ਤੇ ਦੁਆਵਾਂ ਪ੍ਰਾਪਤ ਕੀਤੀਆਂ। ਸ੍ਰੀ ਗੁਰੂ ਅੰਗਦ ਦੇਵ ਸਾਹਿਬ ਜੀ, ਬਾਬਾ ਦਾਤੂ ਜੀ, ਬਾਬਾ ਦਾਸੂ ਜੀ, ਬਾਬਾ ਸ੍ਰੀ ਚੰਦ ਜੀ ਅਤੇ ਲਖਮੀ ਦਾਸ ਜੀ ਵੀ ਕਰਤਾਰਪੁਰ ਸਾਹਿਬ ਤੋਂ ਵਾਪਸ ਬਾਬਾ ਬੁੱਢਾ ਸਾਹਿਬ ਜੀ ਦੇ ਘਰ ਵਿਖੇ ਆ ਗਏ। ਨਗਰ ਨਿਵਾਸੀ ਸੰਗਤਾਂ ਬਾਬਾ ਬੁੱਢਾ ਜੀ ਦੇ ਘਰ ਦੇ ਵਿੱਚ ਇਕੱਤਰ ਹੋਈਆਂ। ਸ਼ਾਮ ਦੇ ਵਕਤ ਦਾ ਸੁੰਦਰ ਦੀਵਾਨ ਸਜਿਆ। ਸੰਗਤਾਂ ਨੇ ਗੁਰੂ ਚਰਨਾਂ ਦਾ ਖੂਬ ਆਨੰਦ ਮਾਣਿਆ। ਅੰਮ੍ਰਿਤ ਵੇਲੇ ਫਿਰ ਗੁਰੂ ਸਾਹਿਬ ਜੀ ਦੇ ਸੁੰਦਰ ਦੀਵਾਨ ਸਜੇ ਅਤੇ ਸੰਗਤਾਂ ਨੇ ਗੁਰਬਾਣੀ ਦੇ ਇਲਾਹੀ ਆਨੰਦ ਵਿੱਚ ਆਪਣਾ ਸਮਾਂ ਬਤੀਤ ਕੀਤਾ। ਦਿਨ ਦੇ ਵਕਤ ਬਾਬਾ ਬੁੱਢਾ ਸਾਹਿਬ ਜੀ ਨੇ ਸਭਨਾਂ ਦਾ ਸ਼ੁਕਰਾਨਾ ਕਰਦਿਆਂ ਹੋਇਆਂ ਸ੍ਰੀ ਗੁਰੂ ਅੰਗਦ ਦੇਵ ਸਾਹਿਬ ਜੀ ਨੂੰ ਪਰਿਵਾਰ ਸਮੇਤ ਵਿਦਾ ਕੀਤਾ। ਇਸ ਤੋਂ ਉਪਰੰਤ ਸ੍ਰੀ ਗੁਰੂ ਨਾਨਕ ਦੇਵ ਜੀ ਦੇ ਪਰਿਵਾਰ ਨੂੰ ਵੀ ਸਤਿਕਾਰ ਸਹਿਤ ਵਿਦਾ ਕੀਤਾ। ਭਾਈ ਸੁਧਾਰੀ ਜੀ ਦਾ ਵਿਆਹ ਕਾਰਜ ਸੰਪੰਨ ਹੋਣ ਤੇ ਬਾਬਾ ਬੁੱਢਾ ਜੀ ਫਿਰ ਗੁਰੂ ਅੰਗਦ ਦੇਵ ਸਾਹਿਬ ਜੀ ਦੀ ਸੇਵਾ ਦੇ ਵਿੱਚ ਪਾਵਨ ਨਗਰ ਖਡੂਰ ਸਾਹਿਬ ਵਿਖੇ ਆਣ ਹਾਜ਼ਰ ਹੋਏ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।